ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ 3-4 ਦਿਨ ਤੋਂ ਦੁਸਹਿਰੇ ਦੇ ਮੇਲੇ ਨੂੰ ਲੈ ਕੇ ਦੁਸਹਿਰਾ ਗਰਾਊਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ਠੇਕੇਦਾਰ ਦੇ ਨਾਲ ਔਰ ਲੋਕਲ ਐਮਐਲਏ ਆਮ ਆਦਮੀ ਪਾਰਟੀ ਦੇ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਜਿਹੜਾ ਆਪਸ ਵਿੱਚ ਝਗੜਾ ਸੀ, ਜਿਹੜਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ, ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਕੱਲ ਮੀਡੀਆ ਦੇ ਸਾਹਮਣੇ ਕੱਲ ਜੋ ਉਹਨਾਂ ਨੇ ਆਪਣੇ ਬਿਆਨ ਦਿੱਤੇ, ਉਹ ਤੁਸੀਂ ਕੱਲ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਜਿਸ ਤਰੀਕੇ ਦੇ ਨਾਲ ਲੁਧਿਆਣੇ ਨੂੰ ਗੁੰਮਰਾਹ ਕੀਤਾ, ਮੀਡੀਆ ਨੂੰ ਗੁੰਮਰਾਹ ਕੀਤਾ, ਉਹਦੇ ਬਾਰੇ ਮੈਂ ਤੁਹਾਨੂੰ ਕੋਈ ਦੋ ਚਾਰ ਗੱਲਾਂ ਦੱਸਣਾ ਚਾਹੁੰਦਾ। ਵੈਸੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਜਿੰਨੇ ਵੀ ਐਮਐਲਏ ਨੇ, ਕੁਛ ਇੱਕ ਦੋ ਨੂੰ ਛੱਡ ਕੇ, ਜਿਸ ਤਰੀਕੇ ਦੇ ਨਾਲ ਝੂਠ ਬੋਲਦੇ ਨੇ, ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਅਸ਼ੋਕ ਪਰਾਸ਼ਰ ਪੱਪੀ ਨੇ ਜਿਹੜੀਆਂ ਗੱਪਾਂ ਮਾਰੀਆਂ ਕੱਲ ਪ੍ਰੈਸ ਦੇ ਵਿੱਚ, ਮੈਂ ਉਹਦੇ ਬਾਰੇ ਜਾਣਕਾਰੀ ਦੇਣ ਲੱਗਾ। ਉਹਨਾਂ ਨੇ ਕਿਹਾ ਕਿ ਮੈਂ ਦਰੇਸੀ ਗਰਾਊਂਡ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ, ਉਸ ਮੇਲੇ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਦਾ ਠੇਕੇਦਾਰ ਹੈ, ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ। ਔਰ ਮੈਂ ਮੀਡੀਆ ਨੂੰ ਕੰਪੇਨ ਕਰਦਾ ਹੋਇਆ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਦਾ। ਔਰ ਜਦੋਂ ਉਹਨਾਂ ਨੇ ਠੇਕਾ ਲਿਆ ਪਿਛਲੇ ਸਾਲ, ਜਿਹੜੇ ਪਿਛਲੇ ਸਾਲ ਵੀ ਜਿਹੜੇ ਠੇਕੇ ਲਏ ਗਏ, ਉਹ ਠੇਕਿਆਂ ਦੇ ਵਿੱਚ ਵੀ ਉਹ ਨਾਲ ਉਹਨਾਂ ਦੇ ਨਾਲ ਖੜਾ ਹੈ। ਔਰ ਇਹ ਗੱਲ ਕਹਿਣਾ ਕਿ ਮੈਂ ਅਸ਼ੋਕ ਕੁਮਾਰ ਨੂੰ ਜਾਣਦਾ ਨਹੀਂ, ਜਿਹੜਾ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਰਿਹਾ, ਤੁਹਾਡਾ ਸਾਥ ਦਿੱਤਾ, ਤੇ ਤੁਸੀਂ ਉਹਨੂੰ ਕਹੋ ਜਾਣਦਾ ਨਹੀਂ, ਇਹ ਗੁੰਮਰਾਹ ਕਰਨ ਵਾਲੀ ਗੱਲ ਹੈ। ਅਸੀਂ ਜਦੋਂ ਉੱਥੇ ਮੌਕੇ ਤੇ ਪਹੁੰਚੇ, ਕਿਉਂਕਿ ਮੈਂ ਆਪਣੀ ਫੈਕਟਰੀ 'ਚ ਬੈਠਾ ਸੀ ਤੇ ਮੈਂ ਫੇਸਬੁੱਕ ਦੇਖ ਰਿਹਾ ਸੀ ਵੀ ਸਾਡੇ ਭਗਵਾਨ ਰਾਮ ਦਾ ਔਰ ਮਾਤਾ ਸੀਤਾ ਦਾ ਜਿਹੜਾ ਡੋਲਾ ਹੈ, ਉਹ ਰੋਡ ਦੇ ਉੱਪਰ ਰੋਕਿਆ ਹੋਇਆ ਹੈ। ਔਰ ਉਹਨੂੰ ਦੇਖਦੇ ਹੋਇਆ ਮੇਰਾ ਖਿਆਲ ਮੈਂ 2 ਘੰਟੇ ਬਾਅਦ, ਕਿਉਂਕਿ ਮੇਰਾ ਥੋੜੀ ਫੈਕਟਰੀ ਦੂਰ ਹੈ, ਤੇ 2 ਘੰਟੇ ਬਾਅਦ ਮੈਂ ਉੱਥੇ ਪਹੁੰਚਿਆ। ਜਦੋਂ ਮੈਂ ਉੱਥੇ ਪਹੁੰਚਿਆ ਤੇ ਮੈਨੂੰ ਉਸ ਟਾਈਮ ਸਾਰੀ ਜੋ ਸਟੋਰੀ ਹੈ ਉੱਥੇ ਦੱਸੀ ਗਈ ਵੀ ਇਹ ਡੋਲਾ ਕਿਉਂ ਰੁਕਿਆ ਹੋਇਆ ਇੱਥੇ। ਡੋਲਾ ਰੁਕਣ ਦਾ ਕਾਰਨ ਅੱਗੇ ਜਿਹੜੇ ਅਸ਼ੋਕ ਬਰ ਜਿਹੜੇ ਠੇਕੇਦਾਰ ਨੇ ਉੱਥੋਂ ਦੇ, ਉਹ ਧਰਨਾ ਲਗਾ ਕੇ ਬੈਠੇ ਸੀ। ਔਰ ਮੈਂ ਉਹ ਠੇਕੇਦਾਰ ਦੇ ਵੀ ਕੋਲ ਗਿਆ, ਕਿਉਂਕਿ ਮੈਂ ਇੱਕ ਹਿੰਦੂ ਹਾਂ। ਹਿੰਦੂ ਹੋਣ ਦੇ ਨਾਤੇ ਮੈਂ ਨਹੀਂ ਸੀ ਚਾਹੁੰਦਾ ਕਿ ਸਾਡੇ ਭਗਵਾਨ ਦਾ, ਰਾਮ ਦਾ, ਸੀਤਾ ਮਾਤਾ ਦਾ ਜਿਹੜਾ ਟੋਲਾ ਹੈ, ਉਹ ਰੋਡ ਦੇ ਉੱਪਰ ਰਵੇ। ਮੈਂ ਚਾਹੁੰਦਾ ਸੀ ਵੀ ਜਿਹੜਾ ਜਲਦੀ ਤੋਂ ਜਲਦੀ ਆਪਣੇ ਸਥਾਨ ਤੇ ਜਾਣ ਭਗਵਾਨ ਰਾਮ। ਪਰ ਜਦੋਂ ਮੈਂ ਅਸ਼ੋਕ ਜੀ ਦੀਆਂ ਗੱਲਾਂ ਸੁਣੀਆਂ, ਅਸ਼ੋਕ ਜੀ ਨੇ ਕਿਹਾ ਕਿ ਮੇਰੇ ਕੋਲੋਂ 10 ਲੱਖ ਰੁਪਇਆ ਮੰਗਿਆ ਗਿਆ ਔਰ ਮੈਨੂੰ 7 ਦਿਨ ਹੋ ਗਏ ਨੇ, ਡੇਲੀ ਮੈਨੂੰ ਪਰੇਸ਼ਾਨ ਕਰ ਰਹੇ ਨੇ। ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਵੇ, ਉਹ ਆਪਣੇ ਪਾ ਕੇ ਖੁਦਕੁਸ਼ੀ ਕਰਨ ਲੱਗਾ ਸੀ। ਤੇ ਮੈਂ ਉੱਥੇ ਉਹਨਾਂ ਨੂੰ ਵਿਸ਼ਵਾਸ ਦਵਾਇਆ, ਮੈਂ ਕਿਹਾ ਤੁਹਾਨੂੰ ਖੁਦਕੁਸ਼ੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਜਿਸ ਚੀਜ਼ ਦੀ ਤੁਹਾਨੂੰ ਤਕਲੀਫ ਹੈ, ਕਿਉਂ ਉਸ ਟਾਈਮ ਮਾਹੌਲ ਨੂੰ ਕਵਰ ਕਰਨਾ ਹੁੰਦਾ ਹੈ। ਔਰ ਅਸੀਂ ਜਾ ਕੇ ਉਹ ਮਾਹੌਲ ਨੂੰ ਕਵਰ ਕੀਤਾ ਔਰ ਠੇਕੇਦਾਰ ਨੂੰ ਸਮਝਾਇਆ। ਠੇਕੇਦਾਰ ਜਿਸ ਤਰੀਕੇ ਦੇ ਨਾਲ 10 ਲੱਖ ਰੁਪਏ ਦੀ ਗੱਲ ਕਰ ਰਿਹਾ ਸੀ, ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਇਹ 2022 ਦੇ ਵਿੱਚ ਆ ਸਾਡੇ ਅਜੇ ਪਾਲ ਜੀ ਬੈਠੇ ਨੇ, ਇਹਨਾਂ ਨੇ ਵੀ ਉਹ ਠੇਕਾ ਲਿਆ ਸੀ ਔਰ ਉਸ ਟਾਈਮ ਵੀ ਇਹ ਜਿਹੜਾ ਪੈਸੇ ਦਾ ਮੁੱਦਾ ਉੱਠਿਆ ਔਰ 22-23 ਦੇ ਵਿੱਚ ਉਹਨਾਂ ਦੇ ਬੰਦਿਆਂ ਨੇ ਲਿਆ, ਇੱਕ ਉਹਨਾਂ ਦਾ ਕਾਉਂਸਲਰ, ਦੋਨੇ ਕਾਉਂਸਲਰ, ਟੈਂਕੀ ਕਾਉਂਸਲਰ ਔਰ ਦੂਸਰਾ ਜਿਹੜਾ ਕਾਉਂਸਲਰ ਹੈ ਉਹ ਮੇਰਾ ਖਿਆਲ ਹੈ ਸਤਨਾਮ ਮੁੱਜਾ ਮਾਖਨ, ਦੀਪਕ ਮਾਖਨ, ਉਹਨਾਂ ਦਾ ਠੇਕਾ ਸੀ। ਜੇ ਪੁਰਾਣੇ ਟਾਈਮ ਤੇ 2 ਸਾਲ ਪਹਿਲੋਂ ਤੁਸੀਂ ਇਹਦੇ ਵਿੱਚ ਦੁਕਾਨਾਂ ਵੀ ਖੁੱਲ ਰਹੀਆਂ ਨੇ, ਰੇਹੜੀਆਂ ਵੀ ਲੱਗ ਰਹੀਆਂ ਨੇ, ਤੇ ਇਸ ਸਾਲ ਕੀ ਹੋ ਗਿਆ ਵੀ ਤੁਸੀਂ ਉਹਦੀਆਂ ਰੇਹੜੀਆਂ ਲੱਗਣੀਆਂ ਬੰਦ ਕਰਾਤੀਆਂ, ਬਾਜ਼ਾਰ ਉਹਨਾਂ ਦੇ ਬੰਦ ਕਰਾਤੇ? ਦੇਖੋ, ਜਦੋਂ ਠੇਕੇਦਾਰ ਠੇਕਾ ਲੈਂਦਾ ਹੈ ਤੇ ਉਹਨੂੰ ਪਤਾ ਹੁੰਦਾ ਵੀ ਲੋਕਾਂ ਨੇ ਮਿਲਣ ਆਉਣਾ ਹੈ, ਉੱਥੇ ਲੋਕਾਂ ਨੇ ਪਰਚੇਜ ਕਰਨ ਵੀ ਆਉਣਾ ਹੈ। ਦੁਕਾਨਾਂ ਵੀ ਜਿਹੜੀਆਂ ਨੇ ਉਹ ਚੱਲਦੀਆਂ ਨੇ ਤੇ ਦੁਕਾਨਾਂ ਖੁੱਲ੍ਹਦੀਆਂ ਵੀ ਨੇ। ਮੇਲਿਆਂ ਦੇ ਵਿੱਚ ਤੇ 2-2, 3-3 ਕਿਲੋਮੀਟਰ ਦੂਰ ਜਿਹੜੇ ਨੇ ਬਾਜ਼ਾਰ ਲੱਗ ਜਾਂਦੇ ਨੇ, ਔਰ ਇਹ ਸਾਡੇ ਪੱਪੀ ਜੀ ਕੰਪਲੇਂਟ ਕਰਕੇ ਉਹਨੂੰ ਬੰਦ ਕਰਾ ਰਹੇ ਨੇ। ਦੇਖੋ, ਇਤਿਹਾਸਕ ਮੇਲਾ ਹੈ ਦੁਸਹਿਰੇ ਦਾ ਮੇਲਾ, ਸਾਡੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ। ਇਸ ਤਿਉਹਾਰ ਦੇ ਵਿੱਚ ਇਹ ਕਿਉਂ ਰੋਕੀਆਂ ਗਈਆਂ ਦੁਕਾਨਾਂ, ਬੰਦ ਕਿਉਂ ਕਰਾਈਆਂ ਗਈਆਂ? ਜਦੋਂ ਅਸੀਂ ਪਤਾ ਕੀਤਾ ਤੇ ਉਹ ਕਹਿੰਦਾ ਜੀ 10 ਲੱਖ ਰੁਪਇਆ ਦੇ ਦਿਓ ਤੇ ਦੁਕਾਨਾਂ ਵੀ ਖੋਲ੍ਹ ਲਓ, ਜੋ ਮਰਜ਼ੀ ਕਰ ਲਓ, ਉਨੀ ਦੇਰ ਤੱਕ ਅਸੀਂ ਜਿਹੜਾ ਇਹ ਮੇਲਾ ਅਸੀਂ ਨਹੀਂ ਚੱਲਣ ਦਿਆਂਗੇ। ਔਰ ਠੇਕੇਦਾਰ ਨੇ ਜਦੋਂ ਸਾਡੇ ਭਗਵਾਨ ਦਾ, ਮਾਤਾ ਸੀਤਾ ਦਾ ਡੋਲਾ ਲੈ ਕੇ ਜਾ ਰਹੇ ਸੀ, ਔਰ ਉਸ ਟਾਈਮ ਜਿਹੜਾ ਠੇਕੇਦਾਰ ਨੇ ਉਹਨੇ ਲਾਈਟਾਂ ਬੰਦ ਕਰਤੀਆਂ, ਔਰ ਜਿਹੜੇ ਰੋਡ ਤੇ ਦੁਕਾਨਾਂ ਲੱਗੀਆਂ ਸੀ ਉਹਨਾਂ ਦੀਆਂ ਵੀ, ਜਦੋਂ ਮੈਂ ਗਿਆ ਉਹਨਾਂ ਦੀਆਂ ਵੀ ਦੁਕਾਨਾਂ ਬੰਦ ਸੀ। ਹਨੇਰੇ ਦੇ ਵਿੱਚ ਉਹ ਡੋਲਾ ਅੱਗੇ ਕਿੱਦਾਂ ਜਾ ਸਕਦਾ? ਦੇਖੋ, ਭਗਵਾਨ ਰਾਮ ਜਦੋਂ ਘਰ ਜਾਂਦੇ ਨੇ ਆਪਣੇ ਤੇ ਜਗਮਗ ਹੁੰਦੀ ਹੈ, ਲੋਕੀ ਦੀਪਮਾਲਾ ਕਰਦੇ ਨੇ, ਪਰ ਇਹਨਾਂ ਨੇ ਲਾਈਟਾਂ ਬੰਦ ਕਰਤੀਆਂ। ਦੁਸਹਿਰੇ ਦੇ ਅੰਦਰ ਜਿਹੜਾ ਪ੍ਰੋਗਰਾਮ ਚੱਲਦੇ ਸੀ ਉਹ ਬੰਦ ਕਰਤੇ, ਔਰ ਡੋਲਾ ਉੱਥੇ ਰੁਕਿਆ ਰਿਹਾ। ਔਰ ਡੋਲਾ, ਪੱਪੀ ਪਰਾਸ਼ਰ ਜੀ ਕਹਿ ਰਹੇ ਸੀ ਵੀ ਡੋਲੇ ਨੂੰ ਰੋਡ ਦੇ ਉੱਪਰ ਰੱਖਿਆ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਭਗਵਾਨ ਰਾਮ ਦਾ ਡੋਲਾ ਘੱਟੋ ਘੱਟ ਮੇਰੇ ਖਿਆਲ 5 ਫੁੱਟ ਉੱਪਰ ਸੀ, ਔਰ ਅਸੀਂ ਜਿਹੜੇ ਬੈਠੇ ਸੀ ਥੱਲੇ ਬੈਠੇ ਸੀ, ਅਸੀਂ ਜ਼ਮੀਨ ਤੇ ਬੈਠੇ ਸੀ। ਡੋਲਾ ਸਾਡੇ ਤੋਂ ਘੱਟੋ ਘੱਟ 5 ਫੁੱਟ ਉੱਪਰ ਹੈ, ਤੁਸੀਂ ਉਹਦੀਆਂ ਵੀਡੀਓ ਕਢਵਾ ਕੇ ਦੇਖ ਸਕਦੇ ਹੋ। ਇਹ ਵੀ ਗੁੰਮਰਾਹ ਕੀਤਾ ਗਿਆ। ਦੇਖੋ, ਗੱਲ ਉਹਨਾਂ ਦੀ ਆਪਸ ਦੇ ਵਿੱਚ ਕਰਪਸ਼ਨ ਦੀ ਹੈ ਠੇਕੇਦਾਰ ਦੇ ਨਾਲ, ਔਰ ਉਹ ਗੱਲ ਨੂੰ ਕੱਲ੍ਹ ਕਿੱਦਾਂ ਘੁਮਾ ਰਿਹਾ ਸੀ। ਉਹਨੇ 10 ਲੱਖ ਵਾਲੀ ਗੱਲ ਨਹੀਂ ਕੀਤੀ, ਉਹਦੀ ਗੱਲ ਨਹੀਂ ਕਰ ਰਿਹਾ, ਹੋਰ ਪਾਸੇ ਗੱਲ ਚਲਾ ਰਿਹਾ ਹੈ ਵੀ ਉਹ ਤਿੰਨ ਜਿਹੜੇ ਹੈਗੇ ਨੇ, ਜਿਹੜੇ ਮੇਰੇ ਬਰਾਬਰ ਜਿਹੜੇ ਇਲੈਕਸ਼ਨ ਲੜੇ ਸੀ, ਹਾਰੇ ਹੋਏ, ਉਹ ਇੱਕ ਭਾਜਪਾ ਦਾ ਗੁਰਦੇਵ ਸ਼ਰਮਾ ਦੇਬੀ ਜਿਹੜਾ ਮੇਰੇ ਤੋਂ ਹਾਰਿਆ, ਉਹ ਉੱਥੇ ਬੈਠਾ ਸੀ। ਸੁਰਿੰਦਰ ਡਾਬਰ ਮੇਰੇ ਤੋਂ ਹਾਰਿਆ, ਉਹ ਉੱਥੇ ਬੈਠਾ ਸੀ। ਤੇ ਮੈਂ ਪਰਾਸ਼ਰ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਸੰਨ 7 ਦੇ ਵਿੱਚ ਤੁਹਾਡੀ ਵਾਈਫ 3 ਨੰਬਰ ਵਾਰਡ ਨਾਰਥ ਦੇ ਚੋਂ ਇਲੈਕਸ਼ਨ ਲੜੇ ਸੀ, ਕੌਂਸਲਰ ਦਾ ਔਰ ਹਾਰ ਗਏ ਸੀ। ਉਸ ਤੋਂ ਬਾਅਦ 22 ਦੇ ਵਿੱਚ ਤੁਸੀਂ, 12 ਦੇ ਵਿੱਚ ਤੁਸੀਂ ਐਮਐਲਏ ਦਾ ਇਲੈਕਸ਼ਨ ਲੜਿਆ ਕਾਂਗਰਸ ਤੋਂ, ਸਾਊਥ ਦੇ ਵਿੱਚੋਂ, ਤੁਸੀਂ ਵੀ ਹਾਰ ਗਏ। 22 ਦੇ ਵਿੱਚ ਤੁਸੀਂ ਆਪ ਇਲੈਕਸ਼ਨ ਲੜਿਆ ਸੈਂਟਰ ਹਲਕੇ ਚੋਂ, ਤੁਸੀਂ ਜਿੱਤ ਗਏ ਔਰ ਮੈਂ ਹਾਰ ਗਿਆ। ਬਿਲਕੁਲ ਤੁਸੀਂ ਠੀਕ ਕਿਹਾ, ਪਰ ਮੈਂ ਪੱਪੀ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਦੋਂ ਤੁਸੀਂ ਜਿੱਤੇ ਸੀ ਨਾ ਤੇ ਲੋਕ ਕਹਿ ਰਹੇ ਸੀ ਵੀ ਅਸੀਂ ਵੋਟਾਂ ਕਿਹਨੂੰ ਪਾਤੀਆਂ, ਕੌਣ ਜਿੱਤ ਗਿਆ। ਤੁਸੀਂ ਇਹ ਲੋਕਾਂ ਨੇ ਕਿਉਂ ਕਿਹਾ, ਇਹਦਾ ਤੁਸੀਂ ਅੰਦਾਜ਼ਾ ਲਾਓ। ਕਿਉਂ ਕਿ ਉਸ ਟਾਈਮ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਵਾ ਸੀ, ਲੋਕਾਂ ਨੂੰ ਪਤਾ ਨਹੀਂ ਚੱਲਿਆ ਅਸੀਂ ਵੋਟਾਂ ਕਿਹਨੂੰ ਪਾਤੀਆਂ। ਔਰ 24 ਦੇ ਵਿੱਚ ਦੁਬਾਰਾ ਐਮਪੀ ਦੇ ਇਲੈਕਸ਼ਨ ਆ ਗਏ। 24 ਦੇ ਜਦੋਂ ਪਤਾ ਲੱਗ ਗਿਆ ਵੀ ਹੁਣ ਪੱਪੀ ਖੜਾ ਹੈ, ਤੇ ਹਲਕੇ ਸੈਂਟਰ ਦੇ ਵਿੱਚੋਂ 25,000 ਤੋਂ ਮੇਰੇ ਤੋਂ ਹਾਰਿਆ ਉਹ। 25,000 ਵੋਟਾਂ ਤੋਂ ਭਾਰਤੀ ਜਨਤਾ ਪਾਰਟੀ ਤੋਂ ਪੱਪੀ ਤੁਸੀਂ ਹਾਰੇ ਹੋ। ਔਰ ਜਦੋਂ ਮੈਂ ਹਾਰਿਆ ਸੀ ਤੁਹਾਡੇ ਤੋਂ 4000 ਤੋਂ ਹਾਰਿਆ ਸੀ, 4200 ਤੋਂ ਹਾਰਿਆ ਸੀ। ਤੁਸੀਂ ਹਾਰ ਦੀ ਗੱਲ ਕਰਦੇ ਹੋ, ਹਾਰ ਜਿੱਤ ਬਣੀ ਹੋਈ ਹੈ। ਔਰ ਉਸ ਤੋਂ ਬਾਅਦ ਕੌਂਸਲਰ ਆ ਗਏ 25 ਚ, ਔਰ 25 ਦੇ ਵਿੱਚ ਸਾਡੇ ਰਤਨਾ ਜੀ, ਸਾਡੇ ਭੈਣ ਜੀ ਖੜੇ ਸੀ ਕੌਂਸਲਰ, ਜਿੱਥੇ ਉਹਦਾ ਘਰ ਹੈ ਉਸ ਵਾਰਡ ਦੇ ਵਿੱਚੋਂ, ਔਰ ਪੱਪੀ ਪਰਾਸ਼ਰ ਜੀ ਦੀ ਵਾਈਫ ਉਥੋਂ ਇਲੈਕਸ਼ਨ ਲੜੀ। ਤੇ ਜਿਹੜਾ ਆਪਣੇ ਵਾਰਡ ਦੇ ਵਿੱਚੋਂ, ਆਪਣੇ ਏਰੀਆ ਦੇ ਵਿੱਚੋਂ ਜਿੱਥੇ ਉਹ ਰਹਿੰਦਾ ਹੈ, ਉੱਥੋਂ ਵੀ ਉਹ ਹਾਰ ਗਈ। ਮੇਰੇ ਕੋਲ 6-700 ਤੋਂ ਹਾਰੀ ਜੀ, 6-700 ਵੋਟਾਂ ਤੋਂ ਉਹ ਤੋਂ ਹਾਰ ਗਈ। ਵੀ ਹਾਰ ਜਿੱਤ ਬਣੀ ਹੋਈ ਹੈ, ਤੁਸੀਂ ਇਹਨੂੰ ਕੁਝ ਮੇਰੇ ਕੋਲ ਹਾਰਿਆ ਹੋਇਆ। ਇਹ ਰਾਵਣ ਦਾ ਹੰਕਾਰ ਟੁੱਟੂਗਾ। ਮੈਂ ਤੁਹਾਨੂੰ ਅੱਜ ਇੱਕ ਚੈਲੰਜ ਨਾਲ ਗੱਲ ਕਰਨਾ, ਪੱਪੀ ਪਰਾਸ਼ਰ ਜੀ ਨੂੰ ਕਹਿਣਾ, ਪੱਪੀ ਪਰਾਸ਼ਰ ਜੀ 27 ਆ ਰਹੀ ਹੈ, ਜੇ ਗੁਰਦੇਵ ਸ਼ਰਮਾ ਦੇਬੀ ਤੇਰੇ ਤੋਂ 27 ਵਿੱਚ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦੇਂਗਾ। ਤੇਰੇ ਤੋਂ ਹਾਰ ਜਿੱਤ ਬਣੀ ਹੋਈ ਹੈ, ਤੇਰੇ ਤੋਂ ਜੇ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦੂੰਗਾ। ਕਿਆ ਤੂੰ ਇੱਕ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਹੈ, ਤੂੰ ਕਹਿੰਦਾ ਮੈਂ ਪਰਮਾਤਮਾ ਨੂੰ ਮੰਨਣ ਵਾਲਾ ਵਾਂ, ਤੂੰ ਇਸ ਚੀਜ਼ ਦਾ ਵਿਸ਼ਵਾਸ ਦਵਾਉਣਾ ਵੀ ਜੇ ਤੂੰ ਹਾਰ ਗਿਆ ਮੇਰੇ ਤੋਂ ਤੇ ਰਾਜਨੀਤੀ ਛੱਡ ਦੇਗਾ। ਮੈਂ ਅੱਜ ਪ੍ਰੈਸ ਦੇ ਸਾਹਮਣੇ ਕਹਿ ਕੇ ਚੱਲਿਆ, ਜੇ ਮੈਂ ਪੱਪੀ ਪਰਾਸ਼ਰ ਪੱਪੀ ਤੋਂ ਹਾਰ ਗਿਆ ਤੇ ਮੈਂ ਦੁਬਾਰਾ ਰਾਜਨੀਤੀ ਨਹੀਂ ਕਰਾਂਗਾ। ਕਿਉਂ ਕਿ ਜਿਸ ਤਰੀਕੇ ਦੇ ਨਾਲ ਅੱਜ ਲੋਕ ਦੁਖੀ ਨੇ, ਜਿਸ ਤਰੀਕੇ ਦੇ ਨਾਲ ਅੱਜ ਲੋਕੀ ਪਰੇਸ਼ਾਨ ਨੇ, ਉਹ ਆਪਾਂ ਸਾਰੇ ਜਾਣਦੇ ਹਾਂ। ਡਿਵੈਲਪਮੈਂਟ ਦੀਆਂ ਗੱਲਾਂ ਕਰਦਾ ਹੈ, ਇੱਕ ਕੰਮ ਦੱਸ ਦੇਵੇ ਵੀ ਜਿਹੜਾ ਉਹਨੇ ਕੀਤਾ ਹੈ। ਕੰਮ ਕੀਤੇ ਨੇ ਉਹਨੇ, ਕੰਮ ਬਹੁਤ ਕੀਤੇ ਨੇ ਉਹਨੇ। ਮੇਰੇ ਬਾਰੇ ਉਹਨੇ ਬੋਲਿਆ ਹੈ ਕਿ ਦੇਬੀ ਜਿਹੜਾ ਬੁੱਕਾਂ ਲਾਉਂਦਾ ਹੈ, ਬੁੱਕਾਂ ਦੀ ਕਮਾਈ ਦੇ ਨਾਲ ਠੇਕੇ ਲੈਂਦਾ ਹੈ। ਪੱਪੀ ਜੀ, ਸਨ 95 ਤੋਂ ਮੇਰਾ ਸ਼ਰਾਬ ਦੇ ਠੇਕੇ ਦਾ ਕੰਮ ਹੈ, ਸਨ 95 ਤੋਂ। ਔਰ ਜਿਹੜਾ ਮੇਰਾ ਬਿਜ਼ਨਸ ਹੈ, ਮੇਰੇ ਕੋਲ ਸੇਲ ਟੈਕਸ ਨੰਬਰ ਸਨ 1964 ਦਾ ਨੰਬਰ ਹੈ ਮੇਰੇ ਕੋਲ, ਮੇਰੇ ਪਰਿਵਾਰ ਦਾ, ਮੇਰੇ ਬਿਜ਼ਨਸ ਦਾ। ਔਰ 100 ਏਕੜ ਜ਼ਮੀਨ ਮੈਂ ਵੇਚ ਕੇ ਪੰਜਾਬ ਦੇ ਵਿੱਚ ਆਇਆ ਹੋਇਆ। ਮੈਂ ਤੈਨੂੰ ਆਪਣਾ ਇੱਕ ਇੱਕ ਚੀਜ਼ ਦਾ ਰਿਕਾਰਡ ਦੇ ਦਿਆਂਗਾ। ਸਨ 80 ਤੱਕ ਮੇਰੇ ਕੋਲ ਦੋ ਟਰੈਕਟਰ ਸਨ, ਇੰਟਰਨੈਸ਼ਨਲ ਤੇ ਜੀਟਰ V11, ਔਰ 100 ਏਕੜ ਜ਼ਮੀਨ ਸੀ ਜਿਹੜੀ ਮੈਂ ਵੇਚੀ ਹੋਈ ਹੈ। ਔਰ ਮੈਂ ਇੱਥੇ ਆ ਕੇ ਵਪਾਰ ਕੀਤਾ ਹੈ। ਮੇਰੇ ਪਰਿਵਾਰ ਨੇ ਇੱਥੇ ਆ ਕੇ ਸਨ 64 'ਚ ਵਪਾਰ ਕਰ ਲਿਆ ਸੀ ਔਰ ਅਸੀਂ ਵੀ ਉਸ ਤੋਂ ਬਾਅਦ ਇੱਥੇ ਆ ਗਏ। ਔਰ ਮੈਂ ਪੱਪੀ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਦੱਸੋ ਕੀ ਕੀਤਾ ਹੈ? ਇੱਕ ਕਬੂਤਰਬਾਜੀ ਤੋਂ ਸਿਵਾ ਤੁਸੀਂ ਦੱਸੋ ਕੀ ਕੀਤਾ? ਤੁਹਾਨੂੰ ਉਸਤਾਦ ਜੀ ਲੋਕੀ ਕਹਿੰਦੇ ਸੀ, ਉਹ ਉਸਤਾਦ ਜੀ ਕਿਉਂ ਕਹਿੰਦੇ ਸੀ? ਤੂੰ ਕਿਸੇ ਦਾ ਉਸਤਾਦ ਨਹੀਂ ਸੀ ਹੈਗਾ, ਤੂੰ ਇੱਕ ਕਬੂਤਰਬਾਜ਼ ਸੀ, ਕਬੂਤਰ ਉਡਾਉਂਦਾ ਸੀ, ਤੈਨੂੰ ਲੋਕੀ ਉਸਤਾਦ ਕਹਿੰਦੇ ਸੀ, ਕਿਉਂਕਿ ਮੈਂ ਇਹਨੂੰ ਬਹੁਤ ਪੁਰਾਣਾ ਜਾਣਦਾ। ਔਰ ਗੱਲ ਰਹੀ ਬੁੱਕ ਦੀ, ਮੈਂ ਸਾਰੇ ਮੀਡੀਆ ਸਾਹਮਣੇ ਗੱਲ ਕਹਿਣਾ ਚਾਹੁੰਦਾ, ਜੇ ਗੁਰਦੇਵ ਸ਼ਰਮਾ ਦੇਬੀ ਨੇ ਕਿਤੇ ਬੁੱਕ ਜੇ ਚੱਲਦੀ ਪਈ ਏ ਤੇ ਸਰਕਾਰ ਤੇਰੀ ਏ, ਜੇ ਕੋਈ ਮੇਰੇ ਜੂਏ ਦਾ ਕੰਮ ਚੱਲਦਾ ਪਿਆ ਤੇ ਸਰਕਾਰ ਤੇਰੀ ਏ, ਤੂੰ ਕਿਉਂ ਨਹੀਂ ਮੈਨੂੰ ਪਕੜਾਉਂਦਾ? 4 ਸਾਲ ਹੋ ਗਏ ਤੇਰੀ ਸਰਕਾਰ ਨੂੰ, ਮੈਨੂੰ ਤੂੰ ਕਿਉਂ ਨਹੀਂ ਪਕੜਾਇਆ? 4 ਸਾਲ ਕੋਈ ਘੱਟ ਨਹੀਂ ਹੁੰਦੇ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ, ਕਮਿਸ਼ਨਰ ਸਾਹਿਬ, ਇਸ ਚੀਜ਼ ਦੀ ਜਾਂਚ ਕਰਾਓ। ਸਾਡੇ ਸੀਪੀ ਸਾਹਿਬ ਬਹੁਤ ਵਧੀਆ ਬੰਦੇ ਨੇ ਤੇ ਮੇਰੀ ਉਹਨਾਂ ਅੱਗੇ ਪ੍ਰਾਰਥਨਾ ਹੈ ਵੀ ਸੈਂਟਰ ਹਲਕੇ ਦੇ ਵਿੱਚ ਜੇ ਮੇਰੀਆਂ ਬੁੱਕਾਂ ਚੱਲਦੀਆਂ ਪਈਆਂ ਨੇ ਜਾਂ ਕਿਹਦੀਆਂ ਚੱਲਦੀਆਂ ਪਈਆਂ ਨੇ, ਕਿਹਦੇ ਦੜੇ ਸੱਟੇ ਚੱਲਦੇ ਪਏ ਨੇ, ਇਹ ਸੀਪੀ ਸਾਹਿਬ ਸਾਡੇ ਕਰਾ ਸਕਦੇ ਨੇ, ਉਹਨਾਂ ਨੂੰ ਕਰਵਾਉਣੀ ਚਾਹੀਦੀ ਹੈ। ਔਰ ਕਹਿੰਦੇ ਜੀ ਮੇਰੇ ਤੋਂ ਲੋਕੀ ਸੜਦੇ ਨੇ, ਸੜੋ ਨਾ, ਕਹਿੰਦਾ ਰੀਸ ਕਰੋ, ਤੇਰੀ ਅਸੀਂ ਰੀਸ ਕੀ ਕਰਾਂਗੇ? ਸੈਂਟਰਲ ਹਲਕੇ ਦੇ ਵਿੱਚ ਜਿੰਨਾ ਜੇ ਚਿੱਟਾ ਵਿਕ ਰਿਹਾ ਹੈ, 90% ਤੇਰਾ ਹੱਥ ਹੈ। ਜੂਏ ਦੇ ਅੱਡੇ ਚੱਲ ਰਹੇ ਨੇ, ਲਾਟਰੀਆਂ ਦੇ ਅੱਡੇ ਚੱਲ ਰਹੇ ਨੇ ਸੈਂਟਰ ਹਲਕੇ ਦੇ ਵਿੱਚ।
ਤੂੰ ਚਲਵਾ ਰਿਹਾ। ਮੈਂ ਓਪਨਲੀ ਕਹਿ ਰਿਹਾ ਕਿ ਪਰਾਸ਼ਰ ਪੱਪੀ ਦਾ ਜਿਹੜਾ ਬਿਜ਼ਨਸ ਹੈ, ਇਹਨੇ ਜੂਏ ਚੋਂ ਪੈਸੇ ਕਮਾਏ ਨੇ। ਚੰਦਰ ਨਗਰ ਦੇ ਵਿੱਚ ਕਿਸੇ ਨੂੰ ਵੀ ਜਾ ਕੇ ਪੁੱਛ ਲਓ ਵੀ ਉੱਥੇ ਜੂਏ ਦੇ ਅੱਡੇ ਚੱਲਦੇ ਸੀ, ਬੁੱਕਾਂ ਲੱਗਦੀਆਂ ਸੀ, ਉਹ ਕੌਣ ਲਾਉਂਦਾ ਸੀ। ਔਰ ਮੈਂ ਪੱਪੀ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਪੱਪੀ ਜੀ, ਮੇਰੇ ਤੇ ਤੁਸੀਂ ਇਲਜ਼ਾਮ ਲਾਏ ਔਰ ਮੈਂ ਤੁਹਾਡੇ ਤੇ ਅੱਜ ਲਾ ਰਿਹਾ। ਆਓ ਅਸੀਂ ਦੋਨੇ ਜਣੇ ਆਪਣੇ ਬੱਚੇ ਲੈ ਕੇ ਕਿਸੇ ਮੰਦਿਰ 'ਚ ਬੈਠਦੇ ਹਾਂ ਤੇ ਮੈਂ ਮੰਦਿਰ 'ਚ ਬੈਠਦੇ ਹਾਂ ਔਰ ਸਾਬਤ ਕਰਾਂਗੇ ਵੀ ਜੂਆ ਕੌਣ ਖੇਡਦਾ ਰਿਹਾ। ਜੇ ਦੇਬੀ ਨੂੰ ਤੁਸੀਂ ਕਦੀ ਰੰਮੀ ਖੇਡਦੇ ਆ ਜਾਂ ਤੁਸੀਂ ਪਾਬੋ ਖੇਡਦੇ ਵੀ ਦੇਖਿਆ ਹੋਵੇ ਜਾਂ ਕਿਸੇ ਨੂੰ ਲੁਧਿਆਣੇ 'ਚ ਕੀ ਪੰਜਾਬ ਵਿੱਚ ਮਤਲਬ ਕੋਈ ਤਾਸ਼ ਖੇਡਦੇ ਦੇਖਿਆ ਹੋਵੇ, ਕੋਈ ਇੱਕ ਬੰਦਾ ਲੈ ਆਓ, ਉਹ ਕਿਹਾ ਹੋਵੇ ਵੀ ਮੈਂ ਦੇਬੀ ਦੇ ਨਾਲ ਜੂਆ ਖੇਡਿਆ ਤੇ ਮੈਂ ਗੁਨਾਹਗਾਰ। ਤੇ ਤੂੰ ਆਪਣੀ ਵੀ ਇਨਕੁਆਇਰੀ ਕਰਾ ਲੈ। ਚੰਦਰ ਨਗਰ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਕਰੋੜਾਂ ਰੁਪਈਆ ਲੁੱਟੇ ਬੁੱਕਾਂ ਲਾ ਲਾ ਕੇ। ਜੇ ਤੁਸੀਂ ਬੁੱਕਾਂ ਨਹੀਂ ਲਾਈਆਂ ਤੇ ਤੁਸੀਂ ਕਹਿੰਦੇ ਹੋ ਮੈਂ ਇੱਕ ਯਾਤਰਾ ਕੱਢਣਾ ਬਜਰੰਗ ਬਲੀ ਦੀ, ਤੇ ਮੈਂ ਵੀ ਬਜਰੰਗ ਬਲੀ ਨੂੰ ਮੰਨਣਾ, ਮੈਂ ਵੀ ਭਗਵਾਨ ਰਾਮ ਨੂੰ ਮੰਨਣਾ, ਬ੍ਰਾਹਮਣ ਆ ਮੈਂ, ਹਿੰਦੂ ਆ। ਕੱਲ੍ਹ ਕਹਿ ਰਹੇ ਸੀ ਮੈਂ ਬ੍ਰਾਹਮਣ ਆ, ਮੈਂ ਹਿੰਦੂ ਆ, ਤੇ ਆ ਆਪਾਂ ਦੋਨੇ ਬ੍ਰਾਹਮਣ ਵੀ ਆ, ਹਿੰਦੂ ਵੀ ਆ, ਤੇ ਦੋਨੇ ਜਾ ਕੇ ਇੱਕ ਮੰਦਿਰ 'ਚ ਬੈਠ ਕੇ ਤੂੰ ਇਹ ਗੱਲ ਕਹਿ ਦੇ ਕਿ ਮੇਰੇ ਚੰਦਰ ਨਗਰ ਮੇਰੇ ਪਲਾਟ ਦੇ ਵਿੱਚ ਮੈਂ ਬੁੱਕਾਂ ਨਹੀਂ ਚਲਾਈਆਂ, ਮੈਂ ਲੋਕਾਂ ਨੂੰ ਨਹੀਂ ਲੁੱਟਿਆ, ਤੇ ਜੋ ਕਹੋਗੇ ਮੈਂ ਦਿਆਂਗਾ। ਔਰ ਇਹ ਗੱਲ ਇੱਕ ਮੈਂ ਪਹਿਲਾਂ ਵੀ ਕਹੀ ਸੀ ਤੇ ਇਹਨੇ ਤੁਹਾਡੇ ਮੀਡੀਆ 'ਚ ਕਿਹਾ ਉੱਥੇ ਮਹਿਫਲਾਂ ਲੱਗਦੀਆਂ ਨੇ। ਪੱਪੀ ਜੀ, ਮਹਿਫਲਾਂ ਨਹੀਂ ਲੱਗਦੀਆਂ, ਉੱਥੇ ਬੁੱਕਾਂ ਲੱਗਦੀਆਂ ਨੇ। ਇਹਦਾ ਪੁਰਾਣਾ ਬਿਆਨ ਕੱਢ ਕੇ ਦੇਖ ਲਓ, ਕਹਿੰਦਾ ਮਹਿਫਲਾਂ ਉੱਥੇ ਲੱਗਦੀਆਂ ਨੇ, ਬੁੱਕਾਂ ਨੂੰ ਮਹਿਫਲਾਂ ਦੱਸਦਾ ਹੈ ਬੰਦਾ। ਦੂਸਰੀ ਗੱਲ, ਮੇਲੇ ਦੀ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ ਬਈ 22 ਦੇ ਵਿੱਚ ਅਜੇਪਾਲ ਜੀ ਨੇ ਉੱਥੇ ਠੇਕੇ ਲਿਆ ਔਰ ਇਹਨਾਂ ਕੋਲ ਪੈਸੇ ਮੰਗੇ ਗਏ। 23 24 ਦੇ ਵਿੱਚ ਉਹਨਾਂ ਲੋਕਾਂ ਉਹਦੇ ਆਪਣੇ ਬੰਦੇ ਨੇ। ਔਰ ਜੇ ਤੁਸੀਂ ਖੁਫੀਆ ਜਾਓਗੇ, ਟੈਂਕੀ ਦੇ ਕੋਲ ਚਲੇ ਜਾਓ ਜਾਂ ਜਿਹੜਾ ਮਾਖਣ ਹੈਗਾ ਉਹਦੇ ਕੋਲ ਚਲੇ ਜਾਓ, ਉਹ ਵੀ ਲੋਕਾਂ ਨੂੰ ਇਹ ਕਹਿੰਦੇ ਨੇ ਵੀ ਸਾਡੇ ਕੋਲ ਵੀ 25 ਲੱਖ ਰੁਪਇਆ ਨੇ ਮੰਗਿਆ ਸੀ, ਸਾਡੇ ਕੋਲ ਹਿੱਸਾ ਮੰਗਦਾ ਸੀ। ਮਾਰਕੀਟ 'ਚ ਪੂਰੀ ਆਵਾਜ਼ ਹੈ। ਜੇ ਉਹ ਵੀ ਕਿਸੇ ਮੰਦਿਰ 'ਚ ਬਹਿ ਕੇ ਤੁਹਾਨੂੰ ਸੱਚ ਦੱਸ ਦੇਣਗੇ, ਉਹਦਾ ਤੋਂ ਇਹਨਾਂ ਦਾ ਦੋਸਤ ਨੇ, ਨਹੀਂ ਦੱਸਣਗੇ। ਉਹ ਵੀ ਸਾਰੇ ਬਾਜ਼ਾਰ ਦੇ ਵਿੱਚ, ਕਾਰ ਬਾਜ਼ਾਰ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੇ ਕੋਲ ਵੀ ਇਹਨੇ 25 ਲੱਖ ਰੁਪਇਆ ਮੰਗਿਆ ਸੀ।
ਇਹ ਝੂਠ ਬੋਲਣ ਵਾਲਾ ਝੂਠ ਬੋਲ ਕੇ ਗੁੰਮਰਾਹ ਕਰਕੇ ਗਿਆ ਕੱਲ੍ਹ, ਔਰ ਮੈਂ ਇਹਦੇ ਤੇ ਦਾਅਵਾ ਕਰਨ ਜਾ ਰਿਹਾ। ਮੈਂ ਹੁਣ ਪੱਪੀ ਜੀ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੁਹਾਨੂੰ ਥੁੱਕ ਕੇ ਚੱਟਣ ਦੀ ਆਦਤ ਹੈ ਤੁਹਾਨੂੰ, ਤੁਸੀਂ ਵੀ ਪੰਡਤ ਹੋ, ਮੈਂ ਵੀ ਪੰਡਤ ਹਾਂ। ਹੁਣ ਤਗੜੇ ਹੋ ਕੇ ਰਿਹਾ ਜੇ। ਤੁਸੀਂ ਕੱਲ੍ਹ ਕਿਹਾ ਮੈਂ ਪਿੱਛੇ ਹਟਣ ਵਾਲਾ ਨਹੀਂ, ਔਰ ਪਿੱਛੇ ਹਟਣ ਵਾਲਾ ਮੈਂ ਵੀ ਨਹੀਂ ਹੈਗਾ। ਇਹ ਗੱਲ ਨੋਟ ਕਰ ਲਿਆ ਜੇ, ਡਟ ਕੇ ਤੇਰਾ ਮੁਕਾਬਲਾ ਕਰਾਂਗੇ ਔਰ ਤੇਰੇ ਤੇ ਕੇਸ ਵੀ ਕਰਾਂਗੇ। ਜੇ ਬੁੱਕੀ ਦਾ ਤੂੰ ਮੈਨੂੰ ਕਿਹਾ, ਮੇਰੇ ਜਿਸ ਤਰੀਕੇ ਦੇ ਨਾਲ ਤੂੰ ਗੱਲਾਂ ਕੱਲ੍ਹ ਕੀਤੀਆਂ ਨੇ, ਜੇ ਤੂੰ ਸਾਬਤ ਨਾ ਕੀਤਾ ਤੇ ਤੇਰੇ ਤੇ ਕੇਸ ਕਰਾਂਗੇ, ਨਹੀਂ ਤੇ ਮਾਫੀ ਮੰਗ ਲੈ। ਇਹਨੂੰ ਸਮਾਜ ਤੋਂ ਵੀ ਮਾਫੀ ਮੰਗਣੀ ਚਾਹੀਦੀ ਹੈ। ਜਿਹੜੇ ਭਗਵਾਨ ਰਾਮ ਦੇ ਡੋਲੇ ਦੇ ਬਾਰੇ ਇਹਨਾਂ ਨੇ ਬੋਲਿਆ, ਉਹਦੇ ਵੀ ਇਹਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਇਹ ਪੈਸੇ ਨਾ ਮੰਗਦਾ ਤੇ ਠੇਕੇਦਾਰ ਜਿਹੜਾ ਉਹ ਮੇਲਾ ਬੰਦ ਨਾ ਕਰਦਾ। ਇਹਦੇ ਬੰਦ ਕਰਨ ਦਾ ਇੱਕੋ ਹੀ ਹੈ ਕਿ ਉਹ ਪੈਸੇ ਮੰਗਦਾ, ਉਹ ਕਹਿੰਦਾ ਮੈਂ ਦੇ ਨਹੀਂ ਸਕਦਾ। ਸ਼ਰੇਆਮ ਕਹਿ ਰਿਹਾ, ਓਪਨਲੀ ਕਹਿ ਰਿਹਾ, ਤੇ ਉਸ ਪਾਸੇ ਗੱਲ ਨਹੀਂ ਕਰ ਰਿਹਾ, ਇਹ ਸਾਡੇ ਤੇ ਲਿਆ ਰਿਹਾ। ਦੇਬੀ ਬੁੱਕਾ ਲਾਂਦਾ ਔਰ ਜਿਹੜਾ ਸੰਜੇ ਤਲਵਾੜ ਹੈ ਉਹਦੇ ਥੱਲਿਓਂ ਉਹ ਗਿਆ ਹੋਇਆ, ਨਾਲਾ ਗਿਆ ਹੋਇਆ, ਡਾਬਰ ਦੇ ਪਲਾਟ ਦੇ ਵਿੱਚੋਂ ਥੱਲੋਂ ਨਾਲਾ ਗਿਆ ਹੋਇਆ। ਵੀ ਜਦੋਂ ਨਾਲਾ ਉਹਨੇ ਪਾਇਆ ਸੀ, 40 ਸਾਲ ਤੂੰ ਕਹਿੰਦਾ ਕਿ ਮੈਨੂੰ ਰਾਜਨੀਤੀ 'ਚ ਹੋ ਗਏ, ਤੇ ਆਮ ਆਦਮੀ ਪਾਰਟੀ ਦੇ ਤੈਨੂੰ 3 ਸਾਲ ਹੋਏ ਨੇ। ਸਾਰੀ ਉਮਰ ਤੂੰ ਕਾਂਗਰਸ ਦੇ ਨਾਲ ਰਿਹਾ ਔਰ ਇਹ ਡਾਬਰ ਦੇ ਤੂੰ ਤਲਵੇ ਚੱਟਦਾ ਰਿਹਾ, ਸੰਜੇ ਤਲਵਾੜ ਦੇ ਤੂੰ ਤਲਵੇ ਚੱਟਦਾ ਰਿਹਾ। ਮੈਂ ਤੈਨੂੰ ਮਿੰਨਤਾਂ ਕਰਦਾ ਦੇਖਿਆ ਹੋਇਆ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਇਸ ਬੰਦੇ ਦਾ ਕੋਈ ਕਰੈਕਟਰ ਨਹੀਂ। ਸਤਪਾਲ ਗੁਸਾਈ ਦੇ ਇਲੈਕਸ਼ਨ ਸੀ ਤੇ ਸਤਪਾਲ ਗੁਸਾਈ ਦੇ ਨਾਲ ਮੈਂ ਇਲੈਕਸ਼ਨਾਂ 'ਚ ਕਾਫੀ ਸਾਡਾ ਚਲੋ ਵੀ ਤਾਲਮੇਲ ਰਹਿੰਦਾ ਸੀ, ਔਰ ਇਹਨੇ ਮੈਨੂੰ ਬੁਲਾ ਲਿਆ। ਇਹ ਵੀ ਉਹਨੂੰ ਕਿਸੇ ਮੰਦਰ 'ਚ ਬਿਠਾ ਕੇ ਪੁੱਛ ਲੈਣਾ। ਇਹ ਉਦੋਂ ਕਾਂਗਰਸੀ 'ਚ ਕੱਟੜ ਕਾਂਗਰਸੀ, ਕਹਿੰਦਾ ਦੇਬੀ ਮੈਂ ਡਾਬਰ ਦੀ ਸਪੋਰਟ ਨਹੀਂ ਕਰਨਾ ਚਾਹੁੰਦਾ, ਮੈਂ ਤੁਹਾਡੀ ਸਪੋਰਟ ਕਰਨਾ ਚਾਹੁੰਦਾ। ਇਹਨੇ ਮੈਨੂੰ ਆਪਣੇ ਪਲਾਟ ਤੇ ਬੁਲਾਇਆ ਔਰ ਪਲਾਟ ਤੇ ਬੁਲਾ ਕੇ ਇਹਨੇ ਮੈਨੂੰ ਇਹ ਗੱਲ ਕਹੀ।